ਹਾਂਜੀ, ਸੋ ਅਸੀਂ ਹੋ ਗਏ ਰੈਡੀ, ਬਸ ਨਿਕਲਣ ਲੱਗੇ ਆ। ਕਾਕਾ ਦੁੱਧ ਪੀ ਰਿਹਾ, ਬਸ ਫਿਰ ਨਿਕਲਣ ਲੱਗੇ ਆ, ਜਾਂਦੇ ਆ ਜੀ ਪਹਿਲਾਂ ਕਿਰਨਾਂ ਬਠਿੰਡਾ ਕੋਲੇ। ਆ ਬੈਠੀ ਕੇਲੇ ਫੜੀ।
ਪਾਣੀ ਦੀ ਬੋਤਲ ਇਹਨਾਂ ਮੇਰੀ ਦੁਪੱਟਾ ਮੇਰਾ
ਚਲੋ ਬੈਠੋ।
ਆ ਸੂਈ ਲਾਇਆ ਕਿ ਕਾਕੇ ਦੇ
ਤਾਰਤੀ।
ਤੁਸੀਂ ਆਪਣੀ ਮੰਮਾ ਲਾਏ ਗਏ ਗਾ ਦੀਪੂ ਕੋਲ ਲੱਗਦੀ ਪਈ। ਮੰਮੀ ਉਧਰ ਬੈਠ ਜਾ ਕੇ।
ਚੱਲ ਗਗਨ, ਕਰ ਲੋਕ, ਚੱਲੀਏ। ਮੈਂ ਗੱਡੀ ਦੀ ਬਾਰੀ ਖੋਲਦੀ ਆ, ਆਈ ਬੈਠੇ ਹੁੰਦੇ ਪਿਓ ਦੀ ਬੈਠੀ ਦੇਖ ਕਿਵੇਂ। ਹਾਂਜੀ, ਕਿੱਥੇ ਚੱਲੇ? ਉਹ ਦੇਖ, ਦਾਦੀ ਪੋਤੀ ਨੂੰ ਪਿੱਛੋਂ ਪਿੱਛੋਂ ਖੜਾਉਂਦੀ ਵੀ। ਕਿੱਥੇ ਚੱਲੇ ਆ?
ਅਸੀਂ ਚੱਲੇ ਹਾਂ ਜੀ ਕਿਰਨ ਕਿਰਨਾ ਆਂਟੀ ਬਠਿੰਡੇ ਵਾਲੀ ਕੋਲ।
ਮੈਨੂੰ ਤਾਂ ਜਿੱਥੇ ਕਹਿਣਗੇ ਮੈਂ ਉੱਥੇ ਲੈ ਜਾਊਂ।
ਆਹਾ, ਕਿਰਨਾ ਆਂਟੀ ਬਠਿੰਡੇ ਵਾਲੀ ਕੋਲੇ।
ਅਸੀਂ ਮਿਲਣ, ਸਾਰੀ ਫੈਮਿਲੀ ਸਾਡੀ ਹੁੰਦੀ।
ਦੇਖੋ, ਜਾ ਰਹੇ ਆ, ਫੋਨ ਕਰਿਆ ਸੀ, ਉਹਨਾਂ ਦਾ ਸ਼ਾਇਦ ਲੜਕਾ ਹੈ ਤੋਰੀ ਮੂੰਹ ਜਿਹਨੂੰ ਕਹਿੰਦੇ, ਤੇ ਜੇ ਉਹ ਮਿਲ ਗਏ, ਦੋਨਾਂ ਨੂੰ ਮਿਲ ਕੇ ਜ਼ਰੂਰ ਆਵਾਂਗੇ, ਹਨਾ?
ਹਾਂਜੀ, ਫੋਨ ਕਰਿਆ ਸੀ, ਉਹ ਕਹਿੰਦੇ ਸੀਗੇ ਕਾਲ ਕਰ ਲਿਓ, ਇੱਕ ਜਗ੍ਹਾ ਤੇ ਆ ਕੇ ਚੱਲੇ ਆ।
ਕਈ ਵਾਰੀ ਅਗਲਾ
ਜੇ ਉਹਨਾਂ ਨੇ ਕਾਲ ਪਿਕ ਕਰ ਲਈ ਤਾਂ ਅਸੀਂ ਮਿਲਣ ਜ਼ਰੂਰ ਜਾਵਾਂਗੇ, ਅਦਰਵਾਈਜ਼ ਫਿਰ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਤਲਵੰਡੀ ਸਾਬੋ ਮੱਥਾ ਟੇਕਣ, ਹੈ ਨਾ? ਚਲੋ ਜਾ ਕੇ ਦੇਖਦੇ ਆ ਕਾਲ ਕਰਕੇ। ਆ ਦੇਖੋ, ਆ ਦੇਖੋ, ਪਿੱਛੇ ਦੀ ਖੇਡੀ ਜਾਂਦੀ ਹੈ। ਹੁਣ ਸੋਹਣੇ ਪੁੱਤ ਵਾਸਤੇ ਫੈਨ ਲਿਆਂਦਾ ਸੀ, ਚਾਰਜਿੰਗ ਲਗਾਇਆ ਗੱਡੀ 'ਚ। ਵੈਸੇ ਤਾਂ ਚਾਰਜ ਹੈਗਾ, ਪਰ ਮੈਂ ਲਗਾ ਲਿਆ ਕਿ ਗਰਮੀ ਹੈ, ਤਾਂ ਬੱਚੇ ਵਾਸਤੇ ਵਧੀਆ ਹਵਾ ਦਿੰਦਾ ਇਹ, ਰੋਟੇਟ ਹੋ ਜਾਂਦਾ। ਆ ਲਓ ਜੀ, ਫਰੂਟ ਲੈ ਲਿਆ ਆਪਾਂ।
ਘਰੇ ਜਿਹੜਾ ਪਾਈ।
ਬਸ।
ਹਾਂਜੀ, ਬਸ ਫਰੂਟ ਲੈ ਲਿਆ, ਫੋਨ ਕਰ ਲਿਆ ਉਹਨਾਂ ਨੂੰ, ਹੁਣ ਚੱਲਦੇ ਆ। ਫੋਨ ਪਿਕ ਕਰ ਲਿਆ ਸੀਗਾ। ਹਾਂਜੀ, ਚੱਲੀਏ।
ਪੈਸੇ ਦੇ ਰਹੇ ਗਿਣ ਕੇ।
ਟਿੱਡੋ ਸੋ ਗਈ ਦਾਦੀ ਕੋਲੇ।
ਦੇਖੋ ਜੀ ਪਿੰਡ ਦੇ ਹਾਲਾਤ ਕਿਰਨਾਂ ਦੇ, ਕਿਰਨਾਂ ਬਠਿੰਡਾ ਵਾਲੀ ਦੇ। ਮਿਹਨਤ ਆ, ਦੇਖੋ ਆਪਾਂ ਕਮੈਂਟ ਤਾਂ ਕਰ ਦਿੰਦੇ ਆ ਬੈਠੇ ਘਰੇ, ਪਰ ਅਗਲੇ ਦੀ ਮਿਹਨਤ ਆ। ਦੇਖੋ, ਜਿੱਥੇ ਸੜਕ ਵੀ ਨਹੀਂ ਚੱਜ ਦੀ ਬਣੀ ਹੋਈ, ਉੱਥੋਂ ਉੱਠ ਕੇ ਅਗਲੀ ਅਹ, ਵਧੀਆ ਮਿਹਨਤ ਕਰ ਰਹੀ ਹੈ।
ਪਿੰਡ ਚ ਉੱਠ ਕੇ ਤੇ ਕਿਹੜੇ ਪਲੇਟਫਾਰਮ ਤੇ ਪਹੁੰਚੀ ਹੋਈ ਹੈ ਮਿਹਨਤ ਕਰ ਕਰਕੇ। ਵਧੀਆ, ਚੰਗਾ ਲੱਗਦਾ ਕੋਈ ਮਿਹਨਤ ਕਰ ਰਿਹਾ ਦੇਖ ਕੇ। ਲਓ ਜੀ, ਘਰ ਲੱਭਦੇ ਫਿਰਦੇ ਹਾਂ ਅਸੀਂ, ਪੁੱਛ ਰਹੇ ਹਾਂ ਦੋ ਚਾਰ ਜਾਣੇ ਤਾਂ ਇਹਨਾਂ ਤੋਂ ਪੁੱਛ ਲਓ। ਚੁੱਪ। ਕੀ ਕਹਿੰਦੇ ਹੁੰਦੇ ਆਂਟੀਆਂ ਨੂੰ? ਤੋਰੀ ਮੂੰਹ।
ਆ ਪਹੁੰਚ ਗਏ ਜੀ ਅਸੀਂ। ਆਂਟੀ ਇਹਨਾਂ ਨੂੰ ਮੈਨੂੰ ਲੱਗਦਾ ਤੋਰੀ ਮੂੰਹਾ ਕਹਿੰਦੇ ਹੁੰਦੇ।
ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕਹਿੰਦੇ ਹੁੰਦੇ ਆਂਟੀ ਤੋਰੇ ਮੂੰਹ?
ਹਾਂਜੀ ਹਾਂਜੀ।
ਹੈਲੋ ਜੀ, ਇਹ ਸਾਰੀ ਫੈਮਿਲੀ ਆਈ ਸੀ ਸਾਡੀ ਫਿਰੋਜ਼ਪੁਰ ਤੋਂ।
ਹਾਂਜੀ ਹਾਂਜੀ।
ਤੇ ਇਹ ਸਾਰੇ ਦੇਖਦੇ ਸੀਗੇ।
ਅੱਛਾ ਜੀ।
ਅਸੀਂ ਤਾਂ ਨਹੀਂ ਦੇਖਿਆ ਚੈਨਲ ਕਦੇ ਤੁਹਾਡਾ, ਉਹ ਅਸੀਂ ਵੀ ਹੁਣੀ ਸਟਾਰਟ ਕਰਿਆ ਸੀ ਚੈਨਲ ਆਪਦਾ, ਤੇ ਇਹ ਸਾਰੀ ਫੈਮਿਲੀ ਦੇਖਦੀ ਸੀ। ਇਹਨਾਂ ਨੇ ਸਾਨੂੰ ਦਿਖਾਇਆ, ਮੈਂ ਕਿਹਾ ਇਹ ਇੱਥੇ ਰਹਿੰਦੇ, ਫਿਰ ਮਿਲਾ ਲਿਆਉਣੇ ਆ। ਤੇ ਫਿਰ ਉਹਨੇ ਮੰਮੀ ਉਹਨੇ ਸਾਰਾ ਦੇਖਦੇ ਆ ਤੁਹਾਡਾ YouTube channel ਵੀ ਤੇ Instagram ਵੀ, ਇਹਨਾਂ ਨੇ ਸਬਸਕ੍ਰਾਈਬ ਵਗੈਰਾ ਕਰਿਆ ਹੋਇਆ।
ਆਂਟੀ ਕਿੱਥੇ ਸਾਡੇ?
ਨਹੀਂ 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 ਵੜਦਾ।
ਨਹੀਂ
ਨਹੀਂ ਨਹੀਂ ਵੜਦਾ। ਉਹ ਲੈ ਆਂਦਾ ਆਪਣਾ ਆ ਲਿਆ। ਲਓ ਜੀ ਮਿਲੋ।
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਆ ਨੇ ਜੀ।
ਸਤਿ ਸ਼੍ਰੀ ਅਕਾਲ ਜੀ।
ਘੈਂਟ ਆਂਟੀ।
ਮੇਰੇ ਘੈਂਟ ਆਂਟੀ ਮਿਲਿਆ ਸੀ, ਬੜੀ ਖੁਸ਼ੀ ਹੋਈ ਮਿਲ ਕੇ।
ਇਹ ਕੁੜੀ ਕਿੱਦਾਂ ਦੀ? ਅਸੀਂ ਫਿਰੋਜ਼ਪੁਰੋਂ ਆਏ ਆ ਤੇ ਕੁੜੀ ਕਿੱਦਾਂ ਦੀ? ਕਹਿੰਦੀ ਮੈਂ ਆਪਣੀ ਆਂਟੀ ਨੂੰ ਮਿਲ ਕੇ ਆਇਆ। ਵਧੀਆ ਕੀਤਾ ਲੈ ਗਿਆ।
ਡੇਲੀ ਫੋਨ ਤੇ ਦੇਖਦੇ, ਅੱਜ ਰੀਅਲ ਚ ਮਿਲੇ ਆਂਟੀ।
ਅੰਬ ਫਰੈਂਡ ਅੰਬ।
ਲਓ ਜੀ ਦੇਖੋ ਆਂਟੀ ਦਾ ਘਰ। ਡੇਲੀ ਤੁਸੀਂ ਅਹ, ਉੱਥੇ ਦੇਖਦੇ ਹੋ, ਵਲੌਗ ਦੇਖਦੇ ਹੋਵੋਗੇ ਸਾਰੇ। ਮੇਰੇ ਹਿਸਾਬ ਨਾਲ ਤਾਂ ਸਾਰੇ ਹੀ ਦੇਖਦੇ ਆ, ਹੁਣ ਸਭ ਨੂੰ ਪਤਾ ਹੈ, ਸਾਰੇ ਜਾਣਦੇ ਆਂਟੀ ਜੀ ਨੂੰ। ਤੇ ਸਾਡਾ ਅੱਜ ਦਿਲ ਕਰਿਆ ਸੀਗਾ ਇੱਥੇ ਮਿਲ ਕੇ ਆਉਣਾ।
ਅੱਜ ਮੈਂ ਵੀਡੀਓ ਬਣਾਈ ਨੇ, ਅੱਜ ਮੈਂ ਰੋਟੀ ਨਹੀਂ ਖਾਧੀ।
ਅੱਛਾ, ਅੱਜ ਬਣਾਈ ਬਣਾਈ ਹੈ, ਸੁਮਾ ਪਾਈਆਂ ਨੇ?
ਨਹੀਂ, ਬਣਾਈ ਨਹੀਂ ਹਜੇ ਵੀਡੀਓ।
ਅੱਛਾ।
ਬਣਾਉਣੀ ਹੈ ਸ਼ਾਮ ਦੇ ਨੂੰ ਬਣਾਵਾਂਗੇ।
ਅੱਛਾ, ਠੀਕ ਹੈ। ਅਸੀਂ ਦੇਖਿਆ ਨਾ ਸੁਬਾ।
ਸ਼ਾਮ ਨੂੰ ਬਣਾਵਾਂਗੇ।
ਅਸੀਂ ਪਹਿਲਾਂ ਇੰਸਟਾ ਤੇ ਮੈਸੇਜ ਕੀਤਾ ਸੀਗਾ।
ਮੈਨੂੰ ਅੰਗਰੇਜ਼ੀ ਨਹੀਂ ਪੜ੍ਹਨੀ ਹੁੰਦੀ, ਮੈਨੂੰ ਪੰਜਾਬੀ ਪੜ੍ਹਨੀ ਹੁੰਦੀ ਆ, ਉਹ ਵੀ ਜੋੜ ਜੋੜ ਕੇ। ਅੰਗਰੇਜ਼ੀ ਮੈਂ ਪੜ੍ਹੀ ਲਿਖੀ ਨਹੀਂ ਹੈਗੀ।
ਫਿਰ ਅਸੀਂ ਚਲੋ ਫੋਨ ਹੀ ਕਰਦੇ ਹਾਂ।
ਹਾਂ, ਬੇਟੇ ਦਾ ਨੰਬਰ ਪਾਇਆ ਹੋਇਆ ਪ੍ਰਮੋਸ਼ਨ ਵਾਸਤੇ।
ਹਾਂਜੀ ਹਾਂਜੀ।
ਵਧੀਆ ਬਹੁਤ ਟੈਨਸ਼ਨ ਫਰੀ ਕਰੀਦਾ ਲੋਕਾਂ ਨੂੰ, ਬਹੁਤ ਟੈਨਸ਼ਨਾਂ ਨੇ ਹਨਾ। ਅੱਜ ਕੱਲ੍ਹ ਵੀਡੀਓ ਵੀ ਆਪਾਂ ਦੇਖਦੇ ਦਵਾਈ ਤੇ ਚੱਲੀ ਜਾਂਦਾ ਹਨਾ। ਪਹਿਲਾਂ ਵਾਲੇ ਜ਼ਮਾਨਾ ਹੋਰ ਸੀ ਹਨਾ। ਜ- ਅਹ ਜਦੋਂ ਸਾਡਾ ਟਾਈਮ ਸੀ ਨਾ, ਅਹ ਸਾਡੇ ਪੱਖੇ ਵੀ ਨਹੀਂ ਹੁੰਦੇ ਸੀਗੇ, ਤੇ ਹੁਣ ਤਾਂ ਦੇਖ ਲਓ ਕੂਲਰ ਤੇ ਮਾਰ ਛੱਤ ਵਾਲੇ ਪੱਖੇ। ਅਸੀਂ ਤਾਂ ਐਂ ਹਵਾ ਲੈਂਦੇ ਹੁੰਦੇ ਸੀਗੇ, ਉਹ ਪਾ ਕੇ ਨਾ ਚੁੰਨੀ ਸੂਤੀ ਪਾ ਕੇ ਡੰਡੇ ਦੇ ਉੱਤੇ, ਉਹਦੇ ਨਾਲ ਚੱਲਦੇ ਸੀਗੇ। ਤੇ ਹੁਣ ਤਾਂ ਇਹਨਾਂ ਨੇ ਬਿਮਾਰੀਆਂ ਸੌ ਵਧਾ ਦਿੱਤੀਆਂ। ਹੁਣ ਕੋਈ ਵੀ ਇਨਸਾਨ ਆ, ਤੁਸੀਂ ਦੇਖ ਲਓ, ਦਵਾਈ ਤੋਂ ਬਿਨਾਂ ਕੋਈ ਵੀ ਇਨਸਾਨ ਨਹੀਂ ਹੈਗਾ ਗਾ। ਮੈਂ ਤਾਂ ਆਪਾਂ ਤਾਂ ਟੈਨਸ਼ਨ ਪੂਰੀ ਕਰਦੇ ਆ, ਕੀ ਪਤਾ ਕਿੱਥੇ ਮਰ ਜਾਣਾ। ਸਹੀ ਗੱਲ ਆ।
ਵਧੀਆ ਵਧੀਆ।
ਆਪਾਂ ਕਿਹੜਾ ਕੋਈ ਮਾੜਾ ਕੰਮ ਕਰਦੇ ਹਾਂ ਨਾ, ਇਹ
ਅਸੀਂ ਤਾਂ ਅੱਗੇ ਵੀ ਕਹਿ ਕੇ ਆਏ ਵੀ
ਗਲਤ ਵੀਡੀਓ ਨਹੀਂ ਆਪਣੀਆਂ, ਜਿਹੜੀ ਕੋਈ ਹੁੰਦੀ ਵੀ ਹੈ।
ਅਸੀਂ ਉਹੀ ਗੱਲਾਂ ਕਰਦੇ ਆਂਦੇ ਸੀ ਵੀ ਲੋਕੀ ਮੂੰਹ ਚੱਕ ਕੇ ਘਰੇ ਬੈਠੇ ਕਮੈਂਟ ਕਰ ਦਿੰਦੇ ਆ, ਇਹ ਨਹੀਂ ਦੇਖਦੇ ਅਗਲਾ ਮਿਹਨਤ ਕਰ ਰਿਹਾ ਨਾ।
No tension.
ਕੋਈ ਨਾ।
ਆ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਮੈਨੂੰ ਪੜ੍ਹਨਾ ਹੀ ਨਹੀਂ ਆਉਂਦਾ।
ਟੈਨਸ਼ਨ ਫ੍ਰੀ।
ਮੇਰੀ ਬਣਾਈ ਮੇਰੀ ਬਣਾਈ ਪੂਜਾ ਨੇ।
ਗੱਲ ਤਾਂ ਸਿਰੇ ਤੇ
ਪੂਜਾ ਦੇਖ ਆਂਟੀ ਨੂੰ, ਕਿਰਨਾ ਆਂਟੀ ਬਠਿੰਡੇ ਵਾਲੀ ਨੂੰ ਮਿਲਣ ਆਈ, ਦੇਖ।
ਹਾਂਜੀ ਹਾਂਜੀ, ਮਿਲਣ ਆਈ ਆ ਫਰੈਂਡ ਕੁੜੀ ਆਪਾਂ ਨੂੰ।
ਉਹ ਗੰਗਾ ਨਗਰ ਤੋਂ ਹੈ ਸਿਸਟਰ ਮੇਰੀ ਛੋਟੀ, ਇਹ ਵੱਡੀ ਸਿਸਟਰ ਹੈ। ਤੇ
ਅੱਛਾ ਅੱਛਾ।
ਸਾਰੀ ਫੈਮਿਲੀ ਸਾਡੀ ਫੈਨ ਹੈ।
ਉਹ ਉਹ ਦੇਖਦੇ ਆ, ਪਰ ਉਹਨਾਂ ਨੂੰ ਹਾਏ ਕਹਿ ਦੋ, ਅਹ, ਪੂਜਾ ਨਾਮ ਹੈ।
ਹਾਂ- ਹਾਂਜੀ, ਗੰਗਾ ਨਗਰ ਵਾਲਿਓ, ਪੂਜਾ ਜੀ ਫਰੈਂਡ।
ਰੋਹਿਤ ਵੀ ਕਹਿ ਦੋ, ਰੋਹਿਤ ਵੀ ਕਹਿ ਦੋ, ਰੋਹਿਤ।
ਰੋਹਿਤ ਹੈ ਬੱਚ
ਰੋਹਿਤ ਜੀ, ਅੱਜ ਆਪਾਂ ਨੂੰ ਸਾਰਾ ਤੁਹਾਡਾ ਲਾਣਾ ਵਾਣਾ ਮਿਲਣ ਆਇਆ ਕਿਰਨਾਂ ਬਠਿੰਡਾ ਨੂੰ।
ਉਹ ਮਿਸ ਕਰਕੇ ਦੋ ਦਿਨ ਪਹਿਲੇ ਗਏ ਇੱਥੋਂ, ਐਡਰੈਸ ਨਹੀਂ ਪਤਾ ਸੀ ਨਾ।
ਅੱਛਾ, ਆਣਾ ਸੀ ਨਾ ਫਿਰ ਤੁਸੀਂ ਵੀ। ਚਲੋ ਹੁਣ ਤੁਸੀਂ ਆਇਓ ਅੰਬ ਲੈ ਕੇ ਮੇਰੇ ਵਾਸਤੇ, ਤਾਂ ਅੰਬ ਲੈ ਕੇ ਆਇਓ ਰੋਹਿਤ ਜੀ।
Thank you ਵੀਰੇ।
ਮੈਂ ਸੋਚਿਆ ਨਾ ਸਾਡੇ ਉਹ ਮੁੰਡਾ ਸ਼ੈਂਟੀ ਸ਼ੈਂਟੀ ਇੱਥੇ, ਮੈਂ ਕਿਹਾ ਕਿਤੇ ਉਹ ਵੀਰਾ ਆਇਆ। ਮੈਂ ਕਿਹਾ ਮੈਂ ਕਿਹਾ ਉਹ ਤਾਂ ਘਰ ਜਾਣਦਾ ਸੀਗਾ। ਮੈਂ ਕਿਹਾ ਫੋਨ ਕਰੀ ਜਾਂਦੇ, ਮੈਂ ਕਿਹਾ ਉਹ ਤਾਂ ਘਰ ਜਾਣਦਾ।
ਇਹ ਦੋ ਤਿੰਨ ਦਿਨ ਹੋ ਗਏ, ਮੈਂ ਜਾਣਾ ਆਂਟੀ ਨੂੰ
ਆਂਟੀ, ਇੱਕ ਚੀਜ਼ ਦੱਸੋ,
ਹਾਂਜੀ।
ਮਿਲ ਕੇ ਆ।
ਤੁਸੀਂ ਤੋਰੀ ਮੂੰਹ ਕੋ ਕਹਿੰਦੇ ਮੁੰਡਾ ਸੋਹਣਾ ਹੈ,
ਇਹ ਸਵਾਲ
ਹਾਂ,
ਸੋਹਣਾ
ਇਹ ਸਵਾਲ ਮੇਰੇ ਤੋਂ ਬਹੁਤ ਲੋਕ ਪੁੱਛਦੇ ਆ।
ਸਰਦਾਰ
ਇਹਦਾ ਮੂੰਹ ਲੰਬਾ ਨਾ, ਮੈਂ ਤਾਂ ਕਰਕੇ ਕਹਿੰਦੀ ਨਹੀਂ।
ਨਹੀਂ,
ਸੋਹਣਾ ਸੁਨੱਖਾ ਮੁੰਡਾ ਤੁਹਾਡਾ।
ਨਹੀਂ, ਮੁੰਡਾ ਸੋਹਣਾ।
ਤਾਂ ਦੁਨੀਆ ਨੂੰ ਹਸਾਉਣ ਵਾਸਤੇ ਆਣਾ ਵੀ ਆ ਬਸ।
ਨਹੀਂ, ਆਪਾਂ ਤਾਂ ਹਾਂਜੀ।
ਬਾਕੀ ਸੁਭਾਅ ਵੀ ਵਧੀਆ ਤੁਹਾਨੂੰ ਵੀ। ਅਸੀਂ ਸਵੇਰ ਦੇ ਕਿੰਨੇ ਫੋਨ ਕੀਤੇ, ਬੰਦਾ ਇੱਕ ਵਾਰੀ ਵੀ ਕਾਹਲਾ ਨਹੀਂ ਪਿਆ।
ਨਹੀਂ ਨਹੀਂ, ਹਾਂਜੀ ਹਾਂਜੀ।
ਪਹਿਲੀ ਵਾਰੀ ਫੋਨ ਚੱਕਿਆ, ਉਸੇ ਟਾਈਮ ਕਿਹਾ ਵੀਰੇ ਇੱਥੇ ਆ ਜਾਓ।
ਰੱਬ ਤੁਹਾਨੂੰ ਤਰੱਕੀ ਦੇਵੇ ਬਹੁਤ ਬਹੁਤ।
ਨਹੀਂ, ਆਪਾਂ ਪਤਾ ਕੀ ਹੈ ਹਨਾ, ਵੀ ਵਿਚਾਰੇ ਪਤਾ ਨਹੀਂ ਕਿਵੇਂ ਆਪਦੇ ਘਰੋਂ ਹਨਾ ਅਗਲਾ ਟਾਈਮ ਕੱਢ ਕੇ ਆਉਂਦਾ, ਤੇ ਗਾਂਹ ਤੋਂ ਹੁਣ ਆਪਾਂ ਐਟੀਟਿਊਡ ਦਿਖਾਈਏ, ਗਲਤ ਹੈ ਨਾ ਇਹ ਗੱਲ ਹਨਾ।
ਹਾਂ ਹਾਂ,
ਬਿਲਕੁਲ।
ਵੀ ਅ, ਤੁਸੀਂ ਮੈਨੂੰ ਫੋਲੋ ਕੀਤਾ ਹਨਾ।
ਇਹੀ ਗੱਲਾਂ ਬਿਨਾਂ ਬੰਦੇ ਦੀਆਂ ਆ ਗਈਆਂ ਨੇ ਉੱਤੇ।
ਹਾਂਜੀ।
ਹਾਂ ਹਾਂ ਹਾਂ
ਹਾਂਜੀ, ਹੁਣ ਤੁਸੀਂ ਮੈਨੂੰ ਫੋਲੋ ਕੀਤਾ, ਮੈਂ ਇੱਥੋਂ ਤੱਕ ਪਹੁੰਚੀ ਆ ਹਨਾ। ਜੇ ਹੁਣ ਮੈਂ ਹੀ ਤੁਹਾਡੇ ਮੂਹਰੇ ਐਟੀਟਿਊਡ ਕਰਾਂ ਜਾਂ ਆਕੜ ਕਰਾਂ ਹਨਾ, ਫਿਰ ਮੇਰੇ ਵਾਸਤੇ ਗਲਤ ਗੱਲ ਹੈ ਨਾ।
ਹਾਂ,
ਨਹੀਂ, ਆਪਾਂ ਤੁਹਾਡੀ ਇੱਜ਼ਤ ਕਰਦੇ ਆ, ਰਿਸਪੈਕਟ ਕਰਦੇ ਆ। ਜੀ ਆਇਆਂ ਨੂੰ, ਵਧੀਆ ਲੱਗਾ ਮੈਨੂੰ ਵੀ ਮਿਲ ਕੇ।
ਸਾਨੂੰ ਵੀ ਬਹੁਤ ਵਧੀਆ ਲੱਗਾ।
ਸਾਨੂੰ ਵੀ ਬਹੁਤ ਵਧੀਆ ਲੱਗਿਆ, ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ ਸੀਗਾ।
ਬਹੁਤ ਵਧੀਆ ਲੱਗਾ ਮੈਨੂੰ ਵੀ। ਮੈਂ ਤਾਂ ਕੋਈ ਜਾਣਦਾ ਹੀ ਨਹੀਂ ਸੀ, ਮੈਨੂੰ ਤਾਂ ਕੋਈ ਮੈਨੂੰ ਤਾਂ ਕੋਈ ਵੀ ਨਹੀਂ ਸੀ ਜਾਣਦਾ, ਤੇ ਨਾ ਹੀ ਆਪਾਂ ਨੂੰ ਕੋਈ ਘਰੇ ਬੁਲਾਉਂਦਾ।
ਸਹੀ ਗੱਲ, ਦੁੱਖਾਂ ਦੀ ਜ਼ਿੰਦਗੀ ਕੱਟੀ ਹੈ।
ਹੁਣ ਛੇਤੀ ਕੋਈ ਸਾਨੂੰ ਘਰੇ ਨਹੀਂ ਬੁਲਾਉਂਦਾ ਹੁੰਦਾ ਸੀਗਾ, ਤੇ ਹੁਣ ਤਾਂ ਲੋਕ ਮੈਂ ਕਹਿੰਦੀ ਹਾਂ ਇੰਨੀ ਰਿਸਪੈਕਟ ਕਰਦੇ ਆ ਨਾ, ਜਿੱਥੇ ਏਸੀ ਲੱਗਿਆ ਮੈਨੂੰ ਤਾਂ ਏਸੀ ਦੇ ਮੂਹਰੇ ਬਹਾ ਦਿੰਦੇ ਆ ਜਾ ਕੇ। ਮੈਂ ਜ਼ਿੰਦਗੀ 'ਚ ਏਸੀ ਨਹੀਂ ਕਦੇ ਦੇਖਿਆ ਸੀਗਾ। ਹੋਰ ਤੇ ਆਹ ਵੇਖ ਲਓ, ਹੁਣ ਵੀ ਆਪਣੇ ਆ ਵੇਲਾ ਕੂਲਰ ਹੀ ਆ ਤੇ ਆ ਪੱਖੇ ਆ।
ਇਹ ਇੱਜ਼ਤ ਤੁਸੀਂ ਆਪੇ ਕਮਾਈ ਹੈ, ਇਹ ਤੁਸੀਂ ਆਪਣੇ ਆਪ ਕਮਾਈ ਹੈ, ਆਪ ਬਣਾਈ ਹੈ, ਇੱਜ਼ਤ ਤਾਂ ਹੀ ਮਿਲ ਰਹੀ ਹੈ ਤੁਹਾਨੂੰ।
ਹਾਂਜੀ, ਸਹੀ ਆ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਐਟੀਟਿਊਡ ਨਹੀਂ ਹੈਗਾ ਗਾ। ਮਾਲਕ
ਉਧਰ ਬੈਠੋ ਮੰਮੀ, ਆਂਟੀ ਕੋਲ ਜਾ ਕੇ।
ਆਇਓ
ਆਂਟੀ ਕੋਲੇ ਆ ਕੇ ਬੈਠੋ ਨਾ।
ਕੋਈ ਗੱਲ ਨਹੀਂ, ਮਾਲਕ ਆਪਾਂ ਤਾਂ ਕਹਿੰਦੇ ਸਾਰਿਆਂ ਨੂੰ ਤਰੱਕੀਆਂ ਦੇਵੇ ਪ੍ਰਮਾਤਮਾ। ਜਿਨ੍ਹਾਂ ਨੇ ਮੈਨੂੰ ਫੋਲੋ ਕੀਤਾ ਉਹਨਾਂ ਨੂੰ ਵੀ ਬਹੁਤ ਬਹੁਤ
ਨਹੀਂ ਆ
ਨਹੀਂ
ਮੇਰੇ ਆਂਟੀ ਬੜੇ ਪਿਆਰੇ
ਪਿਆਰ।
ਆਪਾਂ ਥੰਬਨੇਲ ਲਵਾਂਗੇ,
ਹੈ, ਰੀਅਲ ਚ ਬਹੁਤ ਪਿਆਰੇ ਹੈ। ਤੁਸੀਂ ਵੀ ਮਿਲੋ ਆ ਕੇ, ਜਿਹੜੇ ਵੀ ਦੇਖਦੇ ਦੇਖੋਗੇ ਵਲੋਗ ਸਾਡਾ, ਜ਼ਰੂਰ ਮਿਲ ਮਿਲਿਓ ਆਂਟੀ ਨੂੰ ਆ ਕੇ, ਬਹੁਤ
ਥੰਬਨੇਲ ਲਵਾਂਗੇ, ਥੰਬਨੇਲ।
ਹਾਂਜੀ, ਤੇ
ਪਿਆਰੇ ਹੈ।
ਉਹ ਫੋਲੋ ਵੀ ਕਰੋ।
ਅੰਬ ਜ਼ਰੂਰ ਲੈ ਕੇ ਆਇਓ ਕਿਉਂਕਿ ਅੰਬਾਂ ਦਾ ਸੀਜ਼ਨ
ਹਾਂ, ਆਂਟੀ ਦੇ ਫੇਵਰੇਟ ਹੈ।
ਹਾਂ, ਅੱਗੇ ਨੂੰ ਕੀ ਪਤਾ ਕੋਈ ਹੋਰ ਸੀਜ਼ਨ ਆਏ, ਹੋਰ ਲੈ ਆਇਓ।
ਆ। ਜੇ ਕੋਈ ਹੋਰ ਤੁਹਾਡਾ ਮਤਲਬ ਤੁਸੀਂ ਲੇਟ ਆਓਗੇ ਹਨਾ, ਉਹਦੇ ਨੂੰ ਕੋਈ ਹੋਰ ਸੀਜ਼ਨ ਹੋਊਗਾ ਤਾਂ ਤੁਸੀਂ ਉਹੀ ਚੱਕ ਲਿਆਇਓ।
ਹਾਂ ਆਹੋ।
ਨੋ ਟੈਨਸ਼ਨ, ਨੋ ਪ੍ਰੋਬਲਮ।
ਲੇਕਿਨ ਆਪਕੋ ਇਹ ਤਾਂ ਫੇਵਰੇਟ ਹੈ ਨਾ।
ਹਾਂਜੀ,
ਅੱਜ ਬੇਟਾ ਮੇਰੇ ਕੋਲੇ।
ਜਾਓ।
ਇਹ ਗੁੜੀਆ?
ਇਹ ਗੁੜੀਆ ਜੀ, ਦੂਜੀ ਥਾਂ ਤੇ
ਆ ਜਾ। ਆ ਜਾ।
ਨਹੀਂ ਹੋਈ, ਵਧੀਆ ਬਹੁਤ।
ਉਹ ਟਾਈਮ ਪਾਸ ਕਰੀ ਜਾਂਦੇ ਆ ਨਾ।
ਹਰੇਕ
ਬਾਬੂ ਠੰਡਾ ਲਿਆ ਦੇ।
ਨਹੀਂ ਨਹੀਂ।
ਨਾ, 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 ਕੁਛ ਨਹੀਂ।
ਨਾ ਨਾ ਨਾ, ਬਸ ਪਾਣੀ ਪੀ ਲਓ ਬਸ।
ਹਾਂ, ਨਹੀਂ ਨਹੀਂ, ਬੈਠੋ ਵੀਰੇ ਤੁਸੀਂ।
ਨਹੀਂ ਨਹੀਂ ਨਹੀਂ, ਬਸ ਬਸ।
ਬਹਿ ਜਾਓ, ਅਸੀਂ ਤਾਂ ਬਸ ਤਾਂ ਮਿਲਣਾ ਸੀ ਵੀ ਮਿਲ ਕੇ ਆਉਣਾ।
ਦਿਲ ਖੁਸ਼ ਹੋ ਗਿਆ ਤੁਸੀਂ ਮਿਲ
ਨਹੀਂ ਨਹੀਂ, ਵਧੀਆ ਹੋ ਗਿਆ, ਵਧੀਆ। ਆਈ ਬੰਦੇ ਨੂੰ ਉਹ ਹੋ ਜਾਂਦਾ ਹਨਾ, ਚਲੋ ਨਾ ਟਾਈਮ ਨਿਕਲ ਜਾਂਦਾ।
ਹਾਂ, ਰਸਤਾ ਨਹੀਂ ਪਤਾ, ਪੁੱਛ ਪੁੱਛ ਕੇ ਪੁੱਛ ਪੁੱਛ ਕੇ ਅੱਗੇ ਮੁੜ ਕੇ back ਆ ਗਏ।
ਤੁਸੀਂ ਇੱਥੇ ਨਾ ਜਿਹਨੂੰ ਮਰਜ਼ੀ ਕਹਿ ਦਿੰਦੇ ਕਿ ਜਿਹੜੇ ਉਹ ਰੀਲਾਂ ਨਹੀਂ ਬਣਾਉਂਦੇ ਇੰਸਟਾਗ੍ਰਾਮ ਤੇ ਕਿਰਨ ਹਾਂ, ਤੁਹਾਨੂੰ ਸਾਰੇ ਦੱਸ ਦਿੰਦੇ ਆ, ਦੱਸ ਦੇਣਗੇ, ਕਿਉਂਕਿ ਆਪਣੇ ਇੱਥੇ ਸਾਰੇ ਜਾਣਦੇ ਆ।
ਉਹੀ ਪੁੱਛ ਪੁੱਛ ਕੇ ਆਏ ਹਾਂ ਅਸੀਂ। ਤਾਂ ਖੁਸ਼ ਪੂਰੇ।
ਤੁਸੀਂ ਲਾਈਕ ਵੀ ਇਹਦੀ ਵੀਡੀਓ ਤੇ ਮਾਰੇ, ਬਾਰ ਬਾਰ ਆਏ, ਲਾਈਕ ਮਾਰੇ। ਬੜੀ ਖੁਸ਼ ਹੋਈ, ਲਾਈਕ ਮਾਰਿਆ। ਆਹ ਦੀ ਵੀਡੀਓ ਸੀ ਨਾ, ਤੁਸੀਂ ਲਾਈਕ ਵੀ ਆਇਆ।
ਹਾਂ।
ਅੱਛਾ ਅੱਛਾ, ਠੀਕ ਆ।
ਇੰਸਟਾ ਤੇ ਵੀਡੀਓ ਤੇ ਬੜੀ ਖੁਸ਼ ਹੋਈ ਰਾਤੀ, ਕਹਿੰਦੇ ਆਂਟੀ ਨੇ ਲਾਈਕ ਕੀਤੀ ਵੀਡੀਓ ਮੇਰੀ।
ਕੋਈ ਨਾ, ਮੈਂ ਸਟੋਰੀ ਵੀ ਲਾ ਲਾਂਗੀ, ਨੋ ਟੈਨਸ਼ਨ, ਸਟੋਰੀ ਲਾ ਲਾਂਗੇ ਆਪਾਂ।
ਤੁਹਾਡੀ
ਤੇ ਇਹ ਬੇਟਾ?
ਇਹ ਵੀ ਬੇਟਾ, ਆ ਵੀ ਬੇਟਾ ਹੈ, ਦੋਵੇਂ ਆ ਲਓ।
ਅੱਛਾ, ਇਹ ਅੱਛਾ, ਠੀਕ।
ਆ ਆ ਪੋਤਰੀ ਹੈ।
ਇਹ ਸੁੱਤੀ ਪਈ ਆ, ਉੱਠ ਜਾ ਪੁੱਤ।
ਕਿੰਨੇ ਕਿੰਨੇ ਚਿਰ ਦੀ ਹੋ ਗਈ?
ਇਹ ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ।
ਸਾਨੂੰ ਐਡਰੈਸ ਨਹੀਂ ਪਤਾ ਸੀ, ਆਉਣਾ ਤਾਂ ਅਸੀਂ ਬਹੁਤ ਟਾਈਮ ਦਾ ਸੀ।
ਤੁਸੀਂ ਇਹ ਨੰਬਰ ਸੀਗਾ ਆਪਣਾ ਬਾਇਓ ਤੇ?
ਉਹ ਦੇਖਿਆ ਹੀ ਹੋਣਾ ਸੀ ਕੱਲ। ਪਹਿਲਾਂ ਤਾਂ ਅਸੀਂ ਪਹਿਲਾਂ ਤਾਂ ਇਹਨਾਂ ਨੇ ਮੈਸੇਜ ਕਰਿਆ ਤੁਹਾਨੂੰ ਇੰਸਟਾਗ੍ਰਾਮ ਤੇ।
ਬੇਟਾ ਨੇ ਉਹ ਚੱਕ ਹੀ ਲਿਆ ਹੋਵੇ ਵਾ ਵਧੀਆ।
ਨਹੀਂ ਚੱਕਦੇ ਆ।
ਪਹਿਲੀ ਵਾਰ ਜੀ ਉਹਨਾਂ ਨੇ ਦੱਸਿਆ ਕਿ ਆ ਜਾਓ ਤੁਸੀਂ।
ਨਹੀਂ ਨਹੀਂ, ਫੋਨ ਤਾਂ ਚੱਕਦੇ ਆ ਬਈ, ਇਹੋ ਜਿਹੀ ਗੱਲ ਨਹੀਂ ਹੈਗੀ, ਫੋਨ ਚੱਕਦੇ ਆਪਾਂ।
ਦੀਦੀ ਉਹਨਾਂ ਨੇ ਵੀ ਆਉਣਾ ਸੀਗਾ ਨਾ ਨਾਲ।
ਨੇਚਰ ਬਹੁਤ ਵਧੀਆ।
ਨਹੀਂ ਕੋਈ ਨਾ, ਤੁਸੀਂ ਲੈ ਆਇਓ, ਉਹਨਾਂ ਨੂੰ ਵੀ ਲੈ ਆਇਓ।
ਹਾਂ, ਨੇਚਰ ਬੜਾ ਵਧੀਆ।
ਉਹ ਕਹਿੰਦੇ ਜਿੰਨੇ ਵੇਖੀ ਹੋਈ ਨਾ, ਉਹ ਹੀ ਜਾਣਦਾ, ਜਿਹਦੇ ਕੋਲ ਹੁੰਦਾ ਉਹਨੂੰ ਹੋਰ ਉਹਨੂੰ ਨਹੀਂ ਹੁੰਦੀ।
ਨਹੀਂ, ਸਹੀ ਹੈ।
ਇਹੀ ਰਹਿਣਾ ਚਾਹੀਦਾ ਵਾ, ਡਾਊਨ ਟੂ ਅਰਥ ਨੇਚਰ ਐਵੇਂ ਰੱਖਣਾ ਚਾਹੀਦਾ। ਕਈ ਹੰਕਾਰ
ਲੈ ਕੇ
ਇਹ ਮੰਮੀ ਮੈਨੂੰ ਮੈਨੂੰ ਉੱਥੋਂ ਘਰੋਂ ਫੋਨ ਕਰਦੇ ਹੁੰਦੇ, ਕਹਿੰਦੇ ਆਂਟੀ ਨੇ ਉੱਥੇ ਕਿਰਨਾਂ ਬਠਿੰਡਾ। ਮੈਂ ਕਿਹਾ ਮੈਂ ਨਹੀਂ ਦੇਖੇ ਕਦੀ। ਮੈਨੂੰ ਕਹਿੰਦੇ ਕਹਿੰਦੇ ਤੂੰ ਦੇਖਿਆ ਹੀ ਨਹੀਂ ਉਹਨਾਂ ਨੂੰ। ਮੈਂ ਕਿਹਾ ਮੈਂ YouTube ਘੱਟ ਦੇਖਦਾ, ਮੈਂ ਕਿਹਾ ਮੇਰਾ ਧਿਆਨ ਨਹੀਂ ਪਿਆ ਕਦੇ। ਫਿਰ ਮੈਨੂੰ ਇਹਨਾਂ ਨੇ ਜਦੋਂ ਇੱਥੇ ਆਏ
ਮੈਂ ਤਾਂ YouTube ਤੇ ਵੀ ਜਿਵੇਂ ਇੰਸਟਾ ਤੇ ਪਾਉਂਦੇ ਆ ਨਾ, ਆਈ ਮੇਰੀਆਂ ਇਹ ਬਣਾ ਦਿੰਦਾ ਗਾ, ਕਮਲ ਮਾਰਦੀ ਦੀਆਂ।
ਮੈਂ ਸਾਰੀਆਂ ਹੀ ਦੇਖੀਆਂ ਨੇ।
ਆਏ ਕਮਲ ਮਾਰਦੀ ਦੀਆਂ ਬਣਾਉਂਦਾ ਹੁੰਦਾ।
ਸਹੀ ਹੈ ਵੀਰੇ, ਬਣਾਇਆ।
ਫਿਰ
ਕੀ ਹੈ, ਤੁਹਾਡੇ ਮਾਧਿਅਮ ਨਾਲ ਕਿੰਨੇ ਲੋਕ ਹੱਸਦੇ ਆ, ਕਿੰਨੀਆਂ ਬਿਮਾਰੀਆਂ ਤੋਂ ਰਾਹਤ ਵੱਧਦਾ ਹਨਾ, ਆਪਣੇ ਮਾਧਿਅਮ ਨਾਲ ਕੋਈ ਹੱਸਦਾ।
ਨਹੀਂ, ਨਹੀਂ, ਸਹੀ ਹੈ, ਸਹੀ ਹੈ, ਹਾਂਜੀ। ਸਾਡੇ ਆਪਦੇ ਸੀਗੇ ਉਹ ਪਿੰਡੋਂ, ਕੱਲ ਪਰਸੋਂ ਸਾਨੂੰ ਫੋਨ ਕੀਤਾ, ਕਹਿੰਦੇ ਸਾਡੇ ਗੋਨਿਆਣੇ ਮੰਡੀ ਤੋਂ, ਤੇ ਮੈਨੂੰ ਕਹਿੰਦੀ ਕਹਿੰਦੀ ਨਹੀਂ ਭੈਣੇ ਨਹੀਂ ਸਾਨੂੰ ਆ ਕੇ ਮਿਲ ਜਾਣੀ ਭੈਣਾ। ਤੇ ਮੈਂ ਕਿਹਾ ਤੁਸੀਂ ਕੌਣ ਆ? ਕਹਿੰਦੀ ਲੈ ਅੜੀਏ ਭੁੱਲ ਗਈ, ਸਾਡੇ ਘਰੇ ਤਾਂ ਤੂੰ ਰਹਿੰਦੀ ਰਹੀ ਆ। ਉਹਨਾਂ ਦੇ ਘਰੇ ਹੀ ਮੈਂ ਰਹਿੰਦੀ ਰਹੀ ਹਾਂ ਛੋਟੇ ਹੁੰਦੇ, ਤੇ ਉਹਨਾਂ ਦੀ ਵੀਸੀਆਰ ਹੁੰਦਾ ਸੀਗਾ ਤੇ ਮੈਂ ਵੀਸੀਆਰ ਬਹੁਤ ਦੇਖਦੀ ਹੁੰਦੀ ਸੀਗੀ।
ਪਹਿਲਾਂ ਵੀਸੀਆਰ
ਹਾਂਜੀ, ਤੇ ਮੈਂ ਬਸ ਉਹਨਾਂ ਦੇ ਭਾਂਡੇ ਮਾਂਜ ਤੇ ਜਾਂ ਉਹਨਾਂ ਦੇ ਮਾੜਾ ਮੋਟਾ ਝਾੜੂ ਜਿਹਾ ਮਾਰਤਾ, ਰੋਟੀ ਰਾਟੀ ਮੈਨੂੰ ਉਹੀ ਖਵਾ ਦਿੰਦੇ ਸੀ।
ਹਾਂ, ਚੱਲਦਾ ਸੀ। ਹਾਂ ਹਾਂ
ਉਹਨਾਂ ਨੇ ਭਰਾਵਾਂ ਮੈਨੂੰ ਕੱਲ ਸੱਦਿਆ ਤੇ ਪਰਸੋਂ ਅਸੀਂ ਚ- ਉੱਥੇ ਜਾ ਕੇ ਆਏ ਆ। ਤੇ ਉਹ ਕਹਿੰਦੀ, ਮੈਂ ਕਿਹਾ ਹਾਏ ਤੈਨੂੰ ਹੋਇਆ ਕੀ ਪਿਆ? ਕਹਿੰਦੀ ਮੈਂ ਤਾਂ ਜਿੱਦੇ ਦੀਆਂ ਤੇਰੀਆਂ ਤੈਨੂੰ ਅਸੀਂ ਫੋਲੋ ਕੀਤਾ ਨਾ, ਸਾਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀ।
ਹਾਂ
ਜਿੱਦੇ ਦਾ ਕਹਿੰਦੀ ਤੈਨੂੰ ਫੋਲੋ ਕੀਤਾ, ਬਹੂ ਨੇ ਕਰਕੇ ਦਿੱਤਾ, ਕਹਿੰਦੀ ਮੈਂ ਤਾਂ ਦਵਾਈਆਂ ਛੱਡਤੀਆਂ, ਮੈਂ ਤਾਂ ਬਾਹਲੀ ਬਿਮਾਰ ਸੀ।
ਹਾਂ
ਕਹਿੰਦੀ ਹੁਣ ਜਦੋਂ ਮੇਰੇ ਮਨ ਦੇ ਵਿੱਚ ਕੋਈ ਮਾੜੀ ਜਿਹੀ ਵੀ ਕੋਈ ਉਹ ਆਉਂਦੀ ਹੈ ਨਾ, ਕਹਿੰਦੀ ਮੇਰੀ ਨੂੰਹ ਉਹਦੀ ਕਹਿ ਦੂਗੀ ਲੈ ਦੇਖ ਲੈ ਤੇਰੀ ਕਿਰਨਾਂ, ਕਹਿੰਦੀ ਉਹਦੀ ਮੇਰੇ ਮੂਹਰੇ ਕਰ ਕੱਢ ਦੂਗੀ।
ਹਾਂ, ਟੈਨਸ਼ਨਾਂ ਨਾਲ ਬਹੁਤ ਬਿਮਾਰੀਆਂ ਲੱਗਦੀਆਂ।
ਕਹਿੰਦੀ ਫਿਰ ਮੈਂ ਤੇਰੀਆਂ ਸਾਰੀਆਂ ਹੀ ਦੇਖਦੀ, ਫਿਰ ਮੈਂ ਇਕੱਲੀ ਹੱਸੀ ਜਾਂਦੀ ਆ। ਉਹਨਾਂ ਨੇ ਭਰਾਵਾ ਫਿਰ ਮੈਨੂੰ ਵਿਚਾਰਿਆਂ ਨੇ ਵਧੀਆ ਬਹੁਤ ਰਿਸਪੈਕਟ ਕੀਤੀ, ਵਧੀਆ ਵਧੀਆ ਉਹਨਾਂ ਨੇ ਖਾਣ ਪੀਣ ਬਣਾਇਆ ਵਿਚਾਰਿਆਂ ਨੇ। ਮੈਂ ਕਿਹਾ ਦੇਖ ਲਓ, ਉਹ ਵੀ ਕੋਈ ਦਿਨ ਸੀ ਵੀ ਜਦੋਂ ਆਪਾਂ ਇਹਨਾਂ ਦੇ ਭਾਂਡੇ ਮਾਂਜ ਕੇ ਹਨਾ, ਤੇ ਚਲੋ ਕੁਛ ਵੀ ਸੀ ਚਾਹੇ ਮੋਹ ਪ੍ਰੇਮ ਨਾਲ।
ਹਾਂ, ਇਹ ਤੁਸੀਂ ਆਪੇ ਮਿਹਨਤ ਕਰਕੇ ਨਾ ਆਪ ਕਮਾਈ ਹੈ ਇਸ ਪਿੰਡ
ਹਾਂਜੀ ਹਾਂਜੀ, ਤੇ
ਬਹੁਤ ਮਿਹਨਤ ਕੀਤੀ।
ਖੁਦ ਮਿਹਨਤ ਕੀਤੀ ਹੈ।
ਉਹਨਾਂ ਨੇ ਵਿਚਾਰਿਆਂ ਨੇ ਮੈਨੂੰ ਵਧੀਆ ਸੂਟ ਦਿੱਤਾ।
ਅਸੀਂ ਆਂਦੇ ਉਹੀ ਗੱਲਾਂ ਕਰਦੇ ਆਏ ਆ ਵੀ ਪਿੰਡ ਚੋਂ ਉੱਠ ਕੇ ਤੇ ਕਿਹੜੇ ਪਲੇਟਫਾਰਮ ਤੇ ਕਿੱਥੇ ਪਹੁੰਚ ਗਏ।
ਹਾਂਜੀ, ਨਹੀਂ ਬਹੁਤ ਦੁੱਖ ਦੇਖੇ ਵੀਰੇ, ਮੈਂ ਤਾਂ ਬੜੇ ਦੁੱਖ ਦੇਖੇ ਭਰਾਵਾ, ਮੇਰੇ ਜਿੰਨੇ ਤਾਂ ਨਹੀਂ ਕਿਸੇ ਨੇ ਦੁੱਖ ਦੇਖੇ ਹੋਣਗੇ
ਹਾਂ, ਤੁਸੀਂ ਮਿਹਨਤ ਕੀਤੀ ਹੈ,
ਨਹੀਂ,
ਰੱਬ ਮਿਹਰ
ਦਿਹਾੜੀਆਂ।
ਤੇਰੀਆਂ ਸਾਰੀਆਂ ਸਟੋਰੀਆਂ ਸੁਣੀਆਂ ਨੇ।
ਕਰ।
ਹਾਂ, ਤੁਸੀਂ ਉਹ YouTube ਤੇ ਉਹ ਵੀ ਦੇਖਿਆ ਹੋਣਾ ਕਿ ਨਾ, ਇੰਟਰਵਿਊ ਦੇਖੀ ਹੋਣੀ ਆ।
ਸਾਰੀ।
ਹਾਂ, ਬੜੇ ਦੁੱਖ ਦੇਖੇ।
ਹਾਂ, ਕੱਲ ਦੇਖਿਆ ਸੀ ਮੈਂ, ਇੰਟਰਵਿਊ ਦੇਖਿਆ ਸਾਰਾ ਤੁਹਾਡਾ।
ਹਾਂਜੀ, ਬੜੇ ਉਹ ਬਸ ਉਹ ਇੰਟਰਵਿਊ ਕਰਕੇ ਕੁਛ ਲੋਕ ਤਾਂ ਮੈਨੂੰ ਬਹੁਤ ਪਿਆਰ ਕਰਨ ਲੱਗ ਗਏ।
ਹਾਂ,
ਕਈ ਵਾਰੀ ਕੋਈ
ਨਹੀਂ, ਤੁਹਾਡੇ ਨੇਚਰ ਕਰਕੇ ਵੀ ਹੈ,
ਉਹਦੇ 'ਚ ਕਿਸੇ ਨੇ ਮਾੜਾ ਕਮੈਂਟ ਨਹੀਂ ਕੀਤਾ, ਕਿਸੇ ਨੇ ਵੀ ਨਾ।
ਨਹੀਂ ਕੀਤਾ।
ਤੁਹਾਡੇ ਨੇਚਰ ਕਰਕੇ ਵੀ ਹੈ।
ਹਾਂਜੀ ਹਾਂਜੀ, ਚਲੋ ਉਹ ਮਾਲਕ ਹੀ ਹੈ ਨਾ, ਆਪਾਂ ਤਾਂ ਕੌਣ ਹੁੰਦੇ ਆ, ਉਹ
ਨੇਚਰ ਵੀ ਹੁੰਦਾ ਨਾ ਬੰਦੇ ਦਾ, ਤੁਹਾਡਾ ਨੇਚਰ ਕਰਕੇ ਵੀ ਹੈ।
ਕਹਿੰਦੇ ਦਿਨ ਆਂਦੇ ਜ਼ਰੂਰ ਨੇ, ਪਰ ਥੋੜਾ ਜਿਹਾ ਆਪਾਂ ਦੇਰ ਹੋ ਜਾਂਦੀ ਹੈ ਪਰ ਹਨਾ।
ਪਰਮਾਤਮਾ। ਦੇਰ ਹੋ ਜਾਂਦੀ, ਸਹੀ ਹੈ ਸਹੀ ਹੈ ਜੀ।
ਹਾਂ ਬਸ।
ਹਾਂਜੀ, ਆਪਾਂ ਤਾਂ ਭਰਾਵਾ ਬੜੇ ਭੁੱਖਾਂ ਤੇ ਹਾਂ ਬਸ ਕੱਟ ਗਿਆ।
ਹਾਂ, ਉਹੀ ਨਾ।
ਹੁਣ ਮਾੜਾ ਜਿਹਾ ਕਿਤੇ ਤਿੰਨ ਕੁ ਸਾਲ ਹੀ ਹੋਏ ਆ ਹਜੇ ਘਰ ਬਣੇ ਨੂੰ, ਕਿਰਾਏ ਤੇ, ਵਿਆਹ ਕੇ ਵੀ ਕਿਰਾਏ ਤੇ ਲਿਆਂਦਾ,
ਹਾਂ ਹਾਂ
ਨਹੀਂ ਨਹੀਂ, ਹੁਣ ਸਾਰਾ ਕੁਝ ਵਧੀਆ ਹੋ ਗਿਆ, ਇਸ ਤੋਂ ਬਾਅਦ ਬਹੁਤ ਚੰਗਾ ਹੋ ਗਿਆ ਸਾਰਾ ਕੁਝ।
ਝੂਠ ਬੋਲ ਕੇ। ਨਹੀਂ ਨਹੀਂ, ਹਾਂਜੀ ਹਾਂਜੀ, ਵਧੀਆ ਵਧੀਆ, ਆਪਦੇ ਘਰੇ ਹੁਣ ਤਾਂ ਆਪਦੇ ਰਾਜੇ ਆ, ਕਿਸੇ ਨੇ ਆਏ ਨਹੀਂ ਕਹਿਣਾ ਵੀ ਕੀ ਬਣਾ ਲਿਆ, ਕੀ ਖਾ ਲਿਆ, ਕੰਮ ਕੀਤਾ ਜਾਂ ਨਹੀਂ ਕੀਤਾ।
ਹਾਂ,
ਕਿਰਨਾਂ ਦਾ ਮਸਤ ਬੰਦਾ।
ਐ ਲੱਗੇ ਰਹੋ, ਐ ਹਸਾਉਂਦੇ ਰਹਿਣਾ,
ਸਹੀ ਗੱਲ ਹੈ, ਮਸਤ ਚਾਹੀਦਾ।
ਸਹੀ ਗੱਲ ਆ।
ਐ ਹਸਾਉਂਦੇ ਰਹਿਣਾ।
ਸਾਰੇ ਤੋਂ ਸਾਰੇ ਤੋਂ ਘੈਂਟ ਆਂਦੀ ਦਾ ਡਾਇਲੌਗ ਮੈਂ ਤੋਰੀ ਮੂੰਹ।
ਤੋਰੀ ਮੂੰਹਾ, ਤੋਰੀ ਮੂੰਹਾ ਦਿਖਾ ਲਓ ਸਾਡਾ, ਤੋਰੀ ਮੂੰਹਾ ਦਿਖਾ ਲਓ। ਦੇਖੋ ਮੁੰਡੇ ਦਾ ਮੂੰਹ ਕਿੱਡਾ ਸੋਹਣਾ ਨਾ।
ਹਾਂ, ਨਹੀਂ ਮੁੰਡਾ ਸੋਹਣਾ, ਹੱਸਦਾ ਸੋਹਣਾ, ਮੈਂ ਕਿਹਾ।
ਤੁਸੀਂ ਐਵੇਂ ਤੋਰੀ ਮੂੰਹ ਕਹੀ ਜਾਂਦੇ ਨੇ।
ਨਹੀਂ ਬਈ, ਰਿਸ਼ਤਾ ਜ਼ਰੂਰ ਕਰਾਓ, ਹਾਸੇ ਵਾਲੀ ਗੱਲ ਨਹੀਂ, ਮੁੰਡਾ ਸੋਹਣਾ ਹੈ।
ਉਹ ਮੇਰੀ ਉਹ ਭਰਜਾਈ ਨਹੀਂ ਮੈਨੂੰ ਕਹਿੰਦੀ ਇਹ ਮੁੰਡਾ ਛੋਟੇ ਵਾਲਾ ਹੀ ਨਾ, ਮੈਂ ਕਿਹਾ ਹਾਂਜੀ। ਕਹਿੰਦੀ ਅੜੀਏ ਤੇਰਾ ਮੁੰਡਾ ਬਹੁਤ ਸੋਹਣਾ, ਕਹਿੰਦੀ ਤੂੰ ਆਏ ਨਾ ਕਿਹਾ ਕਰ। ਮੈਂ ਕਿਹਾ ਮੈਂ ਤਾਂ ਤੈਨੂੰ ਹਸਾਉਣ ਦੀ ਵਾਰੀ ਕਹਿ ਦਿੰਦੀ ਹਾਂ, ਮੈਂ ਕਿਹਾ ਤੈਨੂੰ ਤਾਂ ਵੀਡੀਓ ਦੇਖਦੀ ਆ ਤਾਂ ਕਰਕੇ ਉਹ ਹੀ ਚੌੜ ਕਰਨ ਲੱਗ ਜਾਂਦੇ।
ਇੱਕ ਇੱਕ ਤੁਸੀਂ ਗਾਣੇ ਗਾਉਂਦੇ ਹੁੰਦੇ ਹੋ, ਉਹ ਵੀ ਬੜੇ ਸੋਹਣੇ ਲੱਗਦੇ ਵੀ, ਆਵਾਜ਼ ਬੜੀ ਸੋਹਣੀ ਲੱਗਦੀ ਹੈ।
ਹਾਂ, ਤੁਹਾਡੀ ਆਵਾਜ਼ ਬਹੁਤ ਸੋਹਣੀ ਹੈ।
ਗਾਣੇ ਗੂਣੇ ਤਾਂ ਬਸ ਸਹੀ ਗੱਲ, ਗਾਣੇ ਮੈਨੂੰ ਪਹਿਲਾਂ ਤੋਂ ਸ਼ੌਂਕ ਸੀ, ਬਸ ਉਹ ਥੋੜਾ ਜਿਹਾ ਘਰ ਦੀਆਂ ਗਰੀਬੀਆਂ ਕਰਕੇ ਹਨਾ ਚਲੋ ਹੋ ਜਾਂਦਾ,
ਹਾਂ ਬਸ, ਹਾਂ
ਮਜਬੂਰੀਆਂ ਕਰਦੀਆਂ ਉਹ ਟੈਨਸ਼ਨਾਂ।
ਨਹੀਂ ਤਾਂ ਆਪਾਂ ਨਹੀਂ, ਮੈਂ ਅਹ, ਹਾਰਨ ਵਾਲੀ ਤਾਂ ਸੀਗੀ, ਹਾਰਨ ਵਾਲੀ ਤਾਂ ਮੈਂ
ਹਾਂ, ਫੇਰ ਵੀ ਤੁਸੀਂ ਦਲੇਰ ਨਿਕਲੇ,
ਹਾਂ, ਦਲੇਰ।
ਬਹੁਤ
ਫੇਰ ਵੀ ਤੁਸੀਂ ਦਲੇਰ ਨਿਕਲੇ, ਇੰਨੀਆਂ
ਹਾਂ,
ਬਹੁਤ ਬਹੁਤ ਸਹੀ ਹੈ ਸਹੀ ਹੈ।
ਮੁਸੀਬਤਾਂ ਝੱਲ ਕੇ ਵੀ ਦਲੇਰ ਨਿਕਲੇ।
ਹਾਂਜੀ, ਇਹੀ ਇਹੀ ਗੱਲ ਬਾਹਰ ਦਾ ਹੋਇਆ ਨਾ।
ਹਾਂ ਹਾਂ,
ਹਰ ਕੋਈ ਨਹੀਂ ਚੱਲ ਸਕਦਾ।
ਨਹੀਂ ਨਹੀਂ
ਨਾ ਨਾ, ਅੱਗੇ ਹੀ ਰਾਤ ਕਈ ਬਿਮਾਰੀਆਂ ਲਾ ਕੇ ਬੈਠੇ ਹੋਣਾ ਸੀ।
ਹਾਂ, ਮਿਲੇ ਆਂਟੀ ਜੀ ਨੂੰ।
ਨਹੀਂ ਨਹੀਂ,
ਹੈਂ? ਮੈਂ ਉਹੀ ਕਹੀ ਵੀ ਸਿਲੰਡਰ ਤਾਂ ਵੇਖ ਲਓ, ਜਰਾ ਨਹੀਂ ਹਿੱਲਿਆ, ਨੱਚਦੇ ਪਏ ਨੇ।
ਨਾ। ਹਾਂ, ਜਿਵੇਂ ਆਪਰੇਸ਼ਨ ਹੋਇਆ ਮੇਰੇ, ਦੋ ਆਪਰੇਸ਼ਨ ਹੋਏ ਆ ਵੱਡੇ ਮੇਰੇ,
ਹਾਂ
ਹਾਂ
ਤੇ ਹੋਰ ਮੇਰੇ ਸਿਰ 'ਚ ਤਾਂ ਕੁਛ ਨਹੀਂ ਹੈਗਾ ਗਾ, ਭਾਰ ਨਹੀਂ ਮੈਂ ਸਿਰ ਤੇ ਚੱਕ ਸਕਦੀ, ਨਾ ਹੀ ਮੇਰੇ ਤੋਂ ਚੜ।
ਹਾਂ, ਸਿਲੰਡਰ ਤੇ ਖੜੇ ਨੇ।
ਹੂੰ।
ਹਾਂ, ਦੇਖੀਆਂ ਦੇਖੀਆਂ।
ਨਾ ਪੁੱਤ, ਕੱਚੀ ਹੈ।
ਰੱਬ ਹੋਰ ਵੀ ਤਰੱਕੀਆਂ ਦੇਵੇ ਤੁਹਾਨੂੰ, ਮਿਹਨਤ ਤੁਹਾਡੀ ਪੱਲੇ ਪਾਈ ਰੱਖੇ ਬਸ ਮਾਲਕ।
ਤੁਹਾਡੀ ਮਿਹਨਤ ਦਾ ਫਲ ਇਹਨਾਂ ਨੂੰ ਮਿਲਣਾ।
ਸਹੀ ਹੈ।
ਹਾਂ ਬਸ।
ਇਹ ਵੀ ਹਰ ਕਿਸੇ ਦੇ ਵਿੱਚ ਨਹੀਂ ਹਿੰਮਤ ਹੁੰਦੀ ਕਿ
ਨਾ ਨਾ
ਨਹੀਂ, ਸਹੀ ਹੈ ਜੀ, ਸਹੀ ਹੈ।
ਕਿਸੇ ਨੂੰ ਹਸਾਉਣ ਦੀ।
ਹਾਂ।
ਉਹ ਆਈ ਲੱਗਿਆ ਜਿਵੇਂ ਵੀ ਸੱਚੀ ਵੱਜੀ ਹੁੰਦੀ ਆ ਉਹਦੇ, ਉਹਨੇ ਐਕਟਿੰਗ ਹੀ ਉਸ ਕੇ
ਆ ਦੇਖੋ, ਐਵੇਂ ਹੁੰਦੀ ਆ ਮਿਹਨਤ ਕੈਮਰੇ ਪਿੱਛੇ।
ਹਨਾ, ਉਹ ਉੱਠ ਕੇ ਆਇਆ।
ਵਿਚਾਰਾ ਗਾਲਾਂ ਗੁਲਾ ਖਾ ਕੇ ਵੀ ਦੇਖੋ ਪੂਰੀ ਮਿਹਨਤ ਕਰ ਰਿਹਾ, ਵਲੌਗ ਬਣਾ ਰਿਹਾ ਆਂਟੀ ਜੀ ਦਾ।
ਮੈਂ ਤਾਂ ਥੋੜੀ ਥੋੜੀ ਸਿਹਤ ਨਾ ਅਸੀਂ ਪਹਿਲਾਂ ਸਮਝਾ ਦਿੰਦੇ ਨਾ ਬੱਚੇ ਨੂੰ ਵੀ ਤੂੰ ਐਂ ਕਰ ਲੈ, ਤੂੰ ਐਂ ਕਰ, ਬਸ ਬ్రో।
ਹਾਂਜੀ ਹਾਂ, ਆਪਣੇ ਆਪਣੇ ਵੇਖਣ ਦਾ ਸਭ ਦਾ ਜਰੀਆ ਅਲੱਗ ਅਲੱਗ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਔਰ ਜਬ ਬੋਲਤੇ ਹੈਂ ਵੱਡੀ ਹੋ ਕੇ ਤੂੰ ਵੀ ਦੇਖਿਆ ਕਰੇਗੀ ਵੀਡੀਓ।
ਹੋਰ ਉਹ ਮੈਂ ਤਾਂ ਪਤਾ ਨਹੀਂ ਮੈਂ ਮੁੱਕ ਜਾਵਾਂ।
ਨਹੀਂ
ਨਹੀਂ ਨਹੀਂ ਨਹੀਂ ਆਂਟੀ, ਐਵੇਂ ਨਾ ਕਹੋ, ਐਵੇਂ ਨਾ ਕਹੋ, ਐਵੇਂ ਨਾ ਕਹੋ, ਐਵੇਂ ਨਾ
ਨਹੀਂ ਨਹੀਂ ਨਹੀਂ
ਹਾਂ, ਕੁੜੀਆਂ ਦੇ ਆਂਦੇ ਤੁਹਾਡਾ ਵੇਖਣਾ
ਕਹੋ।
ਨਹੀਂ ਨਹੀਂ, ਕੋਈ ਗੱਲ
ਹਾਂ, ਅਜੇ ਬਹੁਤ ਕੁਝ ਦੇਖਣਾ, ਬਹੁਤ ਕੁਝ ਕਰਨਾ ਅਜੇ।
ਬਹੁਤ ਕੁਛ ਕੇ ਹੈ। ਹਾਲੇ ਤਾਂ ਸ਼ੁਰੂਆਤ ਹੈ।
ਕਿਹੜਾ ਛੱਡਾ ਡਾਇਲੌਗ ਹੈ? ਕਿਹੜਾ ਛੱਡਾ? ਉਹ ਚੁੰਮਿਆਂ ਵਾਲੀ ਭਾਬੀ ਵਾਲਾ ਤਾਂ ਨਾ ਛੱਡਾ ਨਾ। ਉਹ ਮੇਰੇ ਨਾਲ ਤਾਂ ਉਹੀ ਚੰਗੀ ਆ, ਦਲਜੀਤ ਸੁਜਾਨ ਨਾਲ ਫਿਲਮ ਬਣਾ ਗਈ,
ਹਾਂ, ਉਹਦੀ ਮੂਵੀ ਆ ਗਈ।
ਹਾਂ,
ਹਾਂ,
ਮੂਵੀ ਆ ਗਈ ਉਹਦੀ। ਹੋਰ
ਕੋਈ ਨਹੀਂ, ਕੀ ਪਤਾ ਕੱਲ ਨੂੰ ਤੁਸੀਂ ਵੀ ਆ ਜਾਓ।
ਤੁਹਾਡੀ ਵੀ ਆਊਗੀ
ਹਾਂ,
ਤੁਹਾਡੀ ਵੀ ਆਊਗੀ, ਤੁਹਾਡੀ ਵੀ
ਆਂਟੀ, ਤੁਸੀਂ ਪੱਕਾ ਆਓਗੇ।
ਤੇ
ਤੁਹਾਡੀ ਵੀ ਆਊਗੀ।
ਆਊਗੀ।
ਮੈਨੂੰ ਵੀ ਜੇ ਕੋਈ ਫਿਲਮ ਵਾਲਾ ਬਾਈ ਵੇਂਦਾ ਨਾ ਤੇ ਮੈਨੂੰ ਵੀ ਲੈ ਕੇ ਜਾਣਾ ਗੁਲਾਬੋ।
ਹਾਂ ਸਹੀ ਗੱਲ।
ਹਾਂ, ਬਿਲਕੁਲ ਲੈ ਕੇ ਜਾਣਾ ਆਂਟੀ ਨੂੰ।
ਮੈਂ ਤਾਂ ਬਦਲਾ ਮੈਂ ਤਾਂ ਬਦਲਾ ਜੱਟੀ ਵਾਲੀ ਬਣੂੰਗੀ ਗੁਲਾਬੋ,
ਆਹੋ, ਹਾਂ ਹਾਂ, ਫੱਬਦੀ ਹੈ, ਫੱਬਦੀ ਹੈ, ਸਹੀ ਗੱਲ ਫੱਬਦੀ ਹੈ।
ਹਨਾ? ਸਹੀ ਆ,
ਆਪਦੀ ਹੈ, ਲੈ ਕੇ ਜਾਣਾ, ਫਿਲਮ ਚੜੂਗੀ ਬਹੁਤ।
ਸਹੀ ਆ, ਸਹੀ ਆ।
ਜ਼ਰੂਰ ਲੈ ਕੇ ਜਾਣਾ ਭਾਈ।
ਕਿਸਮਤ ਆ, ਲੈ ਜਾ ਲਿਜਾ ਵੀ ਸਕਦੀ ਆ।
ਹਾਲੇ ਤਾਂ ਸ਼ੁਰੂਆਤ ਹੈ, ਹਾਲੇ ਤਾਂ ਤੁਸੀਂ ਬਹੁਤ ਕੁਝ ਵੇਖਣਾ ਹੈ।
ਹਾਂਜੀ
ਬਹੁਤ ਕੁਛ।
ਹਾਂ
ਹਾਂਜੀ ਹਾਂਜੀ।
ਨਹੀਂ, ਇਹ ਦੁਆਵਾਂ ਸਾਡੀਆਂ, ਪੱਕਾ ਜਾਓਗੇ ਤੁਸੀਂ।
ਹਾਂ
ਚਲੋ ਸ਼ੁਕਰ ਹੈ ਪਰਮਾਤਮਾ ਸੱਚੇ ਪਾਤਸ਼ਾਹ।
ਦੇਖੋ, ਅਸੀਂ ਮਿਲਣ ਆ ਗਏ
ਨਹੀਂ ਨਹੀਂ, ਸਹੀ ਹੈ, ਸਹੀ ਹੈ।
ਕਿਸੇ ਗੱਲ ਕਰਕੇ ਹੀ ਆਏ ਆ।
ਨਹੀਂ ਨਹੀਂ, ਠੀਕ ਹੈ ਬਈ, ਠੀਕ ਹੈ।
ਹਾਂ, ਅਗਰ ਕੁਛ ਹੈਗਾ ਫੇਰ ਹੀ ਆਏ ਆ ਚੱਲ ਕੇ ਮਿਲਣ।
ਬਹੁਤ ਧੰਨਵਾਦ ਤੁਹਾਡਾ। ਹਾਂਜੀ, ਬਹੁਤ ਧੰਨਵਾਦ ਤੁਹਾਡਾ। ਮੈਨੂੰ ਵੀ ਵਧੀਆ ਲੱਗਾ ਗੱਲਾਂ ਬਾਤਾਂ ਮਾਰ ਕੇ ਤੁਹਾਡੇ ਨਾਲ, ਤੇ ਮੈਂ ਵੀ ਤੁਹਾਡੇ ਮੋਬਾਈਲ 'ਚ ਕੈਦ ਹੋ ਗਈ।
ਇੱਕ ਯਾਦ ਬਣ ਗਈ ਵੀ ਮਿਲ ਕੇ ਆਏ ਸੀਗੇ।
ਹਾਂ, ਵੀ ਮਿਲ ਕੇ ਆਏ ਸੀਗੇ ਅਸੀਂ।
ਹਾਂ
ਸਹੀ ਗੱਲ ਹੈ।
ਹੁਣ ਤੁਸੀਂ ਆਣਾ ਸਾਡੇ ਕੋਲੇ ਸਾਨੂੰ ਮਿਲਣ ਵਾਸਤੇ।
ਆਵਾਂਗੇ ਕੋਈ ਉਧਰ ਨਾ, ਮੈਂ ਜਾਣਾ ਗੋਨਿਆਣੇ ਮੰਡੀ ਪ੍ਰਮੋਸ਼ਨ ਕਰਨ, ਉਹ ਸ਼ਾਇਦ ਕੱਲ ਜਾਂ ਪਰਸੋਂ ਜਾਂ ਸੰਡੇ ਤੱਕ ਤੇ ਜਾਂ ਸੋਮਵਾਰ ਤੱਕ, ਫਿਰ ਆਂਦੀ ਆ ਕੇ ਜਾਵਾਂਗੇ।
ਅੱਛਾ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਮਿੱਠੇ ਚੌਲ ਤਰੀ ਵਾਲੇ ਬਣਾ ਕੇ ਰੱਖਿਓ।
ਹਾਂ, ਕਹਿ ਕੇ ਆਏ ਯਾਰ, ਕਹਿਣਾ ਜ਼ਰੂਰ।
ਮਿੱਠੇ ਚੌਲ ਤਰੀ ਵਾਲੇ।
ਮਿੱਠੇ ਚੌਲ ਤਰੀ ਵਾਲੇ ਫਰੈਂਡ।
ਅਸੀਂ ਇਹ ਡਾਇਲੌਗ ਕਹਿ ਕੇ ਆਏ ਵੀ ਉਹਨੇ ਮਿੱਠੇ ਚੌਲ ਤਰੀ ਵਾਲੇ ਕਹਿ ਰਿਹਾ ਵਾ।
ਕਹਿਣਾ ਹੀ ਕਹਿਣਾ, ਕਹਿਣਾ ਹੀ ਕਹਿਣਾ।
ਕਹਿ ਕਹਿ ਰਹੇ ਨੇ।
ਗੋਭੀ ਦੀ ਦਾਲ ਨਾ ਬਣਾਈਏ।
ਗੋਭੀ ਦੀ ਦਾਲ ਬਣਾ ਲਿਓ, ਗੋਭੀ ਦੀ ਦਾਲ ਬਣਾ ਲਿਓ, ਕੋਈ ਗੱਲ ਨਹੀਂ।
ਗੋਭੀ ਦਾਲ ਚ ਜੱਗ ਪਾਣੀ ਥੋੜਾ ਉਹ ਬਣਾ ਲਾਂਗੇ।
ਹੋਰ
ਹਾਂਜੀ, ਤੁਸੀਂ ਜੀ ਬੋਲਣਾ ਕੁਛ।
ਚੱਲੀਏ ਹੁਣ ਆਪਾਂ ਤਲਵੰਡੀ ਵੀ ਜਾਣਾ ਆਪਾਂ।
ਹਾਂ, ਚਲੋ।
ਚਲੋ, ਮਾਲਕ ਤੁਹਾਡਾ ਸਾਥ ਵਧੀਆ ਹੈਗਾ ਸੱਚੇ ਪਾਤਸ਼ਾਹ ਸੁੱਖ ਸੁੱਖ ਨਾਲ ਰੱਖੇ। ਅੱਛਾ, ਤੁਸੀਂ ਕੁੜੀਆਂ ਨੂੰ ਮੱਥਾ ਟੇਕਣ ਜਾ ਰਹੇ ਹੋ?
ਹਾਂ, ਤਾਂ ਅਸੀਂ ਉੱਧਰ ਮਿਲਦੇ ਹਾਂ ਰੋਜ਼ ਤੇ ਮੈਂ ਆਂਟੀ ਕੋਲ ਜਾਣਾ, ਮੈਨੂੰ ਆਂਟੀ।
ਤੁਸੀਂ ਬਣਾ ਲਓ ਪੁੱਤ ਵੀਡੀਓ ਬਣਾਉਣ ਖਾਤਰ ਨਾਲ। ਇੱਕ ਬਣਾ ਦੋ ਸੋਹਣੀ ਜਿਹੀ ਗੁੜੀਆ ਨਾਲ, ਫਿਰ ਆਪਾਂ ਸਟੋਰੀ ਲਾਵਾਂਗੇ। ਕੁੜੀ ਨੂੰ ਵੀ ਭਾਈ ਫੋਲੋ ਕਰ ਲਓ, ਪਬਲਿਕ ਹਾਂ, ਫੋਲੋ ਕਰ ਲਿਓ ਕੁੜੀ ਨੂੰ।
ਹਾਂ।
ਸਾਡੇ ਪਬਲਿਕ ਹੈ।
ਦੁਬਾਰਾ ਕਹਿ ਦੇਖੋ।
ਹੈਲੋ ਫਰੈਂਡ, ਆ ਦੇਖੋ ਜੀ, ਤੋਰੀ ਮੂੰਹਾ, ਇਧਰ ਪੇਠੇ ਮੂੰਹਾ। ਇਹਦਾ ਨਾਮ ਮੁੰਡੇ ਦਾ ਅੱਜ ਤੋਂ ਬਾਅਦ ਆ ਸੰਤਰੀ ਸ਼ਰਟ ਦਾ ਪੇਠੇ ਮੂੰਹਾ। ਠੀਕ ਹੈ ਜੀ। ਦੋਨੇ ਦੇ ਇੱਕੋ ਜਿਹੇ ਸਬਜ਼ੀਆਂ ਸਬਜ਼ੀਆਂ ਇਕੱਠੀਆਂ ਹੋ ਗਈਆਂ।
ਚਲੋ ਠੀਕ ਹੈ ਜੀ, ਮੈਂ ਬਹੁਤ ਮਜ਼ਾ ਆਇਆ ਸਾਨੂੰ ਮਿਲ ਕੇ। Thank you.
ਮੈਨੂੰ ਵੀ ਬਹੁਤ ਮਜ਼ਾ ਆਇਆ ਪੇਠੇ ਮੂੰਹ ਨੂੰ ਮਿਲ ਕੇ।
ਆਂਟੀ ਜੀ, ਤੁਸੀਂ ਰੀਲ ਬਣਾਣੀ ਸੀ ਮੇਰੇ ਨਾਲ ਏਦਾਂ।
ਲੋ ਜੀ, ਨਿਕਲ ਰਹੇ ਹੁਣ ਵਾਪਸ। ਮਿਲ ਰਹੇ ਆਂਟੀ ਜੀ ਨੂੰ, ਬਹੁਤ ਖੁਸ਼ੀ ਹੋਈ ਔਰ ਨਵਾਂ ਨਾਮ ਵੀ ਰੱਖਤਾ ਇਹਦਾ।
ਨਵਾਂ ਨਾਮ ਮਿਲ ਗਿਆ ਜੀ ਆਪਾਂ ਮੁੰਡੇ ਦਾ, ਠੀਕ ਆ, ਰੱਖਤਾ ਪੇਠੇ ਮੂੰਹਾ।
ਪੇਠੇ ਮੂੰਹਾ।
ਇੱਧਰ ਤੋਰੀ ਮੂੰਹਾ, ਠੀਕ ਹੈ ਜੀ। ਆਪਾਂ ਇਹਨਾਂ ਦਾ ਨਾਮ ਰੱਖਿਆਗਾ, ਨਾਮਕਰਨ ਕਰਵਾਉਣ ਆਏ ਸੀ ਅੱਜ ਮੇਰੇ ਕੋਲ। ਸ਼ੁਭ ਕੰਮ ਕਹਿੰਦੇ, ਸ਼ੁਭ ਕੰਮ ਅਸੀਂ ਕਿਰਨ ਬਠਿੰਡੇ ਤੋਂ ਕਰਵਾਉਣਾਗਾ। ਇਹਨਾਂ ਨੇ ਅੱਜ ਐਡਾ ਹੋ ਗਿਆ ਮੁੰਡਾ, ਦੇ ਦੋ ਵੀਹ ਬਾਈ ਸਾਲ ਦਾ, ਨਾਂ ਨਹੀਂ ਇਹਨਾਂ ਨੇ ਨਾ ਵੇਖੀ ਮੁੰਡੇ ਦਾ ਨਾਂ ਹੀ ਨਹੀਂ ਰੱਖਿਆ ਵਿਚਾਰੇ ਜਵਾਕ ਦਾ, ਦੱਸੋ ਹੈ। ਤੇ ਫਰੈਂਡ, ਤੁਸੀਂ ਕਮੈਂਟਾਂ ਜ਼ਰੂਰ ਦੱਸਿਓ ਵੀ ਪੇਠੇ ਮੂੰਹਾ ਮੈਂ ਇਹਦਾ ਨਾਮ ਧਰਿਆ, ਸੋਹਣਾ ਗਾ।
ਤੋਰੀ ਮੂੰਹਾ ਖੁਸ਼ ਹੋ ਜਾਂਦਾ ਪਿੱਛੇ।
ਤੋਰੀ ਮੂੰਹਾ ਪੂਰਾ ਖੁਸ਼ ਹੋ ਗਿਆ ਵੀ ਮੇਰੀ ਮੰਮੀ ਨੇ ਇੱਕ ਮੁੰਡਾ ਹੋਰ ਬਣਾ
ਚਲੋ ਠੀਕ ਹੈ ਜੀ, ਬਾਏ, ਮਿਲਦੇ ਹਾਂ ਕਿਸੇ ਹੋਰ ਵਲੌਗ ਦੇ ਵਿੱਚ ਵਿੱਚ ਤੇ ਜ਼ਰੂਰ ਇਹਨਾਂ ਨੂੰ ਸਪੋਰਟ ਕਰੋ। ਵੈਸੇ ਤਾਂ ਬਹੁਤ ਸਪੋਰਟ ਕਰ ਰਹੇ, ਇਹਨਾਂ ਨੂੰ ਹੋਰ ਸਪੋਰਟ ਕਰੋ ਔਰ ਇਹਨਾਂ ਘਰੇ ਜਿਹੜਾ ਵੀ ਸੀਜ਼ਨ ਫਰੂਟ ਹੋਏਗਾ, ਜ਼ਰੂਰ ਲੈ ਕੇ ਆਇਓ।
ਬਹੁਤ ਪਿਆਰੇ ਆਂਟੀ ਸਾਡੇ।
ਮਿੱਠੇ ਚੌਲ ਤਰੀ ਵਾਲੇ।
ਹਾਂ, ਆਂਟੀ ਸਾਡੇ ਬਹੁਤ ਪਿਆਰੇ ਆ, ਬਹੁਤ
ਜ਼ਿਆਦਾ। ਮੇਰੀ ਭੈਣ ਵਿਚਾਰੀ ਨਿੱਕੀ ਸੀ, ਐਨੀ ਦੂਰੋਂ ਮਿਲਣ ਵਾਸਤੇ ਆਈ ਮੈਨੂੰ ਇੰਨੀ ਗਰਮੀ
ਇਹਨਾਂ ਨੂੰ ਹੋਰ ਗੱਜ ਵੱਜ ਕੇ ਸਪੋਰਟ ਕਰੋ।
ਚਲੋ ਠੀਕ ਹੈ ਜੀ, ਬਾਏ।
ਬਾਏ।
ਬਾਏ ਜੀ, ਬਾਏ, ਲਵ you truck ਭਰ ਕੇ। ਨਾਮ ਹੈਗਾ ਜੀ ਕਿਰਿਆ ਅਮਰੂਦ, ਠੀਕ ਆ। ਇਹਨਾਂ ਦਾ ਮੈਨੂੰ ਲੱਗਦਾ ਖਰਬੂਜਾ ਹੋ ਸਕਦਾ।
ਮੰਮੀ ਦਾ
ਨਹੀਂ, ਉਹ ਵੱਡੇ ਉਹਨਾਂ ਦੇ ਨੇ।
ਅੱਛਾ, ਇਹਦਾ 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 ਇਹਦਾ
ਹਾਂ, ਇਹ ਸਾਡਾ ਗੋਲੂ ਮਟਾਲੂ ਹੈਗਾ ਇਹ ਤਾਂ।
ਸੋਹਣਾ ਰਹੇਗਾ।
ਆਹ ਦੂਸਰੇ ਮੁੰਡੇ ਦਾ।
ਆਂਟੀ, ਤੁਹਾਨੂੰ ਕਿਵੇਂ ਪਤਾ ਲੱਗਾ ਮੇਰਾ ਖਰਬੂਜਾ ਫੇਵਰੇਟ ਹੈ? ਮੇਰਾ ਖਰਬੂਜਾ ਫੇਵਰੇਟ ਹੈ।
ਹੈਂ? ਮੈਂ ਮਾਤਾ ਦੀ ਪੂਜਾ ਕਰਦੀ
ਮੇਰਾ ਮੇਰਾ ਫੇਵਰੇਟ ਹੈ।
ਹਾਂ, ਬਸ ਫਿਰ ਆਈਆ ਮਾਤਾ ਨੇ ਵਾਲ ਚੜਾਏ।
ਮੇਰਾ ਪੇ- ਪੇਠਾ ਫੇਵਰੇਟ ਹੈ।
ਮਜ਼ਾਕ ਨਹੀਂ, ਮਜ਼ਾਕ, ਸੱਚੀ।
ਪੇਠੇ ਦੀ ਸਬਜ਼ੀ ਸਵਾਦ ਫੇਵਰੇਟ।
ਹਾਂ, ਸੱਚੀ, ਹਾਂ।
ਕਸਮ ਨਾਲ।
ਬਸ ਫਿਰ ਤੁਸੀਂ ਰੱਬੀ ਰੱਬੀ ਉਹ ਹੋ ਗਏ ਥੋੜੀ ਭਿੰਡੀ।
ਔਰ ਲਾਸਟ ਮੇਰਾ ਘਰ ਵਾਲਾ ਰਹਿ ਗਿਆ। ਭਿੰਡੀ।
ਸਹੀ ਹੈ, ਚਲੋ।
ਦੋ ਫਰੂਟ ਬਣ ਗਏ ਤੇ ਤਿੰਨ ਦੋ ਸਬਜ਼ੀਆਂ।
ਚਲੋ ਆ ਜਾਓ।
ਤਿੰਨ ਤਿੰਨ ਫਰੂਟ ਬਣ ਗਏ। ਹਾਂ, ਤਿੰਨ ਦੋ ਫਰੂਟ, ਹਾਂ ਸੱਚ, ਦੋ ਸਬਜ਼ੀਆਂ।
ਹਾਂਜੀ।
ਬਹੁਤ ਵਧੀਆ ਲੱਗਿਆ ਜੀ ਮਿਲ ਕੇ, thank you, ਧੰਨਵਾਦ ਤੁਹਾਡਾ।
ਅੱਛਾ ਜੀ।
ਮਿਲਣ ਵਾਸਤੇ ਆਏ, ਆਪਦਾ ਟਾਈਮ ਕੱਢ ਕੇ ਆਪਾਂ ਜ਼ਰੂਰ ਆਵਾਂਗੇ।
ਠੀਕ ਹੈ ਆਂਟੀ ਜੀ, ਆਇਓ ਤੁਸੀਂ ਹੁਣ।
ਮੇਰੀ ਸੋਹਣੀ ਆਂਟੀ ਨੂੰ ਸਪੋਰਟ ਜ਼ਰੂਰ ਕਰਿਓ, ਠੀਕ ਹੈ?
ਆ ਦੂਜੇ ਕੱਦੂ ਮੋਏ ਮਿਲਣਾ।
ਉਹ ਪੇਠਾ।
ਪੇਠੇ ਮੋਏ ਨੂੰ ਪੇਠੇ ਮੋਏ ਨੂੰ ਮਿਲਣ ਆਇਓ, ਠੀਕ ਹੈ?
ਹੁਣ ਅਸੀਂ ਤੇਰੇ ਹੋ, ਠੀਕ ਹੈ, ਫੈਨ ਪੇਠੇ ਮੂੰਹ ਤੈਨੂੰ ਮਿਲਣ ਜ਼ਰੂਰ ਆਵਾਂਗੇ।
ਚੰਗਾ ਬੇਟਾ।
ਬਹੁਤ ਵਧੀਆ ਲੱਗਿਆ।